ਅੱਜ 1.5 ਸਾਲ ਬਾਅਦ ਸਿੱਧੂ ਮੂਸੇਵਾਲੇ ਦਾ ਬਾਪ ਧਾਹਾਂ ਮਾਰ-ਮਾਰ ਕੇ ਰੋਂਦਾ ਹੈ। ਉਹਦੀ ਮਾਂ ਰੋਂਦੀ ਹੈ, ਲੇਕਿਨ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ। ਜਿਹਨੇ ਮਾਰਿਆ ਹੈ, ਉਹ ਜੇਲ੍ਹ ਦੇ ਵਿੱਚ ਇੰਟਰਵਿਊ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਬਾਪ ਨੂੰ ਵੀ ਗਾਂਹ ਮਾਰਾਂਗੇ, ਅਸੀਂ ਮਾਰਿਆ, ਜਾਓ ਜਿਹੜਾ ਕਰਨਾ ਹੈ ਕਰ ਲਓ। ਹਜੇ ਤੱਕ ਇਹ ਨਹੀਂ ਪਤਾ ਲੱਗਿਆ ਸਰਕਾਰ ਨੂੰ ਵੀ ਇਹ ਇੰਟਰਵਿਊ ਕਿੱਥੇ ਹੋਈ ਹੈ। ਇਹ ਇੰਟਰਵਿਊ ਬਠਿੰਡੇ ਹੋਈ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ। ਅੱਜ 1.5 ਸਾਲ ਬਾਅਦ ਸਿੱਧੂ ਮੂਸੇਵਾਲੇ ਦਾ ਬਾਪ ਧਾਹਾਂ ਮਾਰ-ਮਾਰ ਕੇ ਰੋਂਦਾ ਹੈ, ਉਹਦੀ ਮਾਂ ਰੋਂਦੀ ਹੈ, ਲੇਕਿਨ ਅੱਜ ਤੱਕ ਉਹਨੂੰ ਇਨਸਾਫ ਨਹੀਂ ਮਿਲਿਆ। ਤੇ ਜਿਹਨੇ ਮਾਰਿਆ ਹੈ, ਉਹ ਜੇਲ੍ਹ ਦੇ ਵਿੱਚ ਇੰਟਰਵਿਊ ਦਿੰਦਾ ਹੈ ਤੇ ਉਹ ਕਹਿੰਦਾ ਹੈ ਕਿ ਅਸੀਂ ਸਿੱਧੂ ਮੂਸੇਵਾਲੇ ਦੇ ਬਾਪ ਨੂੰ ਵੀ ਗਾਂਹ ਮਾਰਾਂਗੇ, ਅਸੀਂ ਮਾਰਿਆ, ਜਾਓ ਜਿਹੜਾ ਕਰਨਾ ਹੈ ਕਰ ਲਓ। ਤੇ ਅੱਜ ਤੱਕ, ਹਜੇ ਤੱਕ ਇਹ ਨਹੀਂ ਪਤਾ ਲੱਗਿਆ ਸਰਕਾਰ ਨੂੰ ਵੀ ਇਹ ਇੰਟਰਵਿਊ ਕਿੱਥੇ ਹੋਈ ਹੈ। ਇਹ ਇੰਟਰਵਿਊ ਬਠਿੰਡੇ ਹੋਈ ਹੈ, ਲੇਕਿਨ ਸਰਕਾਰ ਸੁੱਤੀ ਪਈ ਹੈ। ਜੇਲ੍ਹ 'ਚ ਬੰਦਾ ਬੰਦ ਹੈ, 200 ਤੋਂ ਵੱਧ ਮੁਕੱਦਮੇ ਹੈ, ਫੇਰ ਜੇਲ੍ਹ 'ਚ ਬੈਠਾ ਇੰਟਰਵਿਊ ਦੇ ਰਿਹਾ ਹੈ। ਇਹਦਾ ਮਤਲਬ ਪੰਜਾਬ ਦਾ ਜਿਹੜੇ ਹਾਲਾਤ ਹਨ, ਉਹ ਗੰਭੀਰ ਹੁੰਦੇ ਜਾ ਰਹੇ ਨੇ। ਇਹ ਪੰਜਾਬ ਨੂੰ ਬੜਾ ਮੁਸ਼ਕਲ ਨਾਲ ਅਸੀਂ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਏ। ਇਹ ਕਾਲੇ ਦਿਨ ਪੰਜਾਬ ਦੇ ਅੰਦਰ 92 ਚ ਮੈਂ ਛੋਟਾ ਜਿਹਾ ਹੋਇਆ ਕਰਦਾ ਸੀ, ਉਸ ਵੇਲੇ ਇਸ ਤਰ੍ਹਾਂ ਦੇ ਹਾਲਾਤ ਸਨ ਪੰਜਾਬ ਦੇ ਅੰਦਰ, ਪਤਾ ਨਹੀਂ ਸੀ ਕੌਣ ਕਿਹਨੂੰ ਗੋਲੀ ਮਾਰ ਜੇ। ਸਾਡੀ ਸਰਕਾਰ ਬਣੀ, ਕਾਂਗਰਸ ਪਾਰਟੀ ਨੇ ਬੀੜਾ ਚੁੱਕਿਆ, ਸਾਰੀਆਂ ਪਾਰਟੀਆਂ ਛੱਡ ਗਈਆਂ, ਬਾਈਕਾਟ ਕਰ ਗਈਆਂ ਤੇ ਕਾਂਗਰਸ ਪਾਰਟੀ ਖੜੀ ਹੋ ਕੇ ਚੁਣਾਵ ਲੜੀ ਤੇ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਜ ਬਣਿਆ ਤੇ ਦੁਬਾਰੇ ਫੇਰ ਪੰਜਾਬ ਨੂੰ ਤਰੱਕੀ ਦੀਆਂ ਲੀਹਾਂ ਤੇ ਕਾਂਗਰਸ ਪਾਰਟੀ, ਸਵਰਗੀਆ ਬੇਅੰਤ ਸਿੰਘ ਤੇ ਉਦੋਂ ਦੇ ਲੋਕ, ਕੈਬਨਿਟ ਦੇ ਵਜ਼ੀਰ, ਸਾਰੇ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਔਰ ਪੰਜਾਬ ਨੂੰ ਮੁੜ ਦੁਬਾਰੇ ਤਰੱਕੀ ਦੀਆਂ ਲੀਹਾਂ ਤੇ ਲੈ ਕੇ ਆਏ। ਮੇਰੇ ਸਤਿਕਾਰਯੋਗ ਭਰਾਓ, ਚਿੰਤਾ ਦਾ ਵਿਸ਼ਾ ਕੀ ਹੈ? ਚਿੰਤਾ ਦਾ ਵਿਸ਼ਾ ਇਹ ਹੈ ਕਿ ਜਿਹੜਾ ਰੇਤ ਸਾਡੇ ਰਾਜ 'ਚ, ਕਾਂਗਰਸ ਦੇ ਰਾਜ 'ਚ ਅਸੀਂ ਕਹਿੰਦੇ ਸੀ ਜਿਹੜਾ ਰੇਤਾ ਹੈ ਮਹਿੰਗਾ ਹੈ। ਮੈਂ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ ਕਰਦਾ ਸੀ। ਮੈਂ ਕਿਹਾ, ਕੈਪਟਨ ਸਾਹਿਬ, ਕਿਰਪਾ ਕਰਕੇ ਤੁਹਾਨੂੰ ਲੋਕ ਯਾਦ ਰੱਖਣਗੇ, ਅੱਜ ਰੇਤਾ ਮਾਫ ਕਰ ਦਿਓ। 2005 ਚ ਰਾਜੇ ਵੜਿੰਗ ਨੇ ਆਪਦਾ ਘਰ ਪਾਇਆ ਸੀ, ਜਲਾਲਾਬਾਦ ਟਰਾਲੀ ਭੇਜਦੇ ਸੀ ਤੇ ਰੇਤਾ ਲਿਆਉਂਦੇ ਸੀ। ਅੱਜ ਰੇਤੇ ਦੀ ਪਰਚੀ ਹੋ ਗਈ ਹੈ। ਉਦੋਂ ਵੀ ਤਾਂ ਕੰਮ ਚੱਲਦਾ ਸੀ। ਤੁਸੀਂ ਰੇਤਾ ਮੁਫਤ ਕਰ ਦਿਓ, 100 ਕਰੋੜ, 50 ਕਰੋੜ ਰੁਪਏ ਆਉਂਦਾ ਹੈ, ਇੰਨੇ ਕਰੋੜਾਂ ਰੁਪਏ ਅਸੀਂ ਖਰਾਬ ਕਰਦੇ ਹਾਂ। ਰੇਤਾ ਮੁਫਤ ਕਰੋ ਤਾਂ ਜੋ ਪੰਜਾਬ ਦੇ ਲੋਕਾਂ ਨੂੰ ਇਹ ਗੁੰਡਾ ਟੈਕਸ ਨਾ ਲੱਗ ਸਕੇ। ਲੇਕਿਨ ਲਾਲਚ ਸੀ, ਲਾਲਚ ਸੀ ਉਸ ਵੇਲੇ ਦੀ ਸਰਕਾਰ ਦਾ ਵੀ। ਇਸੇ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ 35,000 ਵੋਟਾਂ ਦੇ ਨਾਲ ਹਾਰਿਆ ਹੈ, ਮੁੱਖ ਮੰਤਰੀ ਜਿਹੜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨਾਲ ਦਗਾ ਕਮਾਇਆ। ਔਰ ਅੱਜ ਰੇਤ ਦਾ ਕੀ ਹਾਲ ਹੈ? ਅੱਜ ਦੁਬਾਰਾ ਫੇਰ ਜਿਹੜਾ ਰੇਤਾ ਹੈ, ਉਹ ਅੱਜ ਕਾਂਗਰਸ ਦੇ ਰਾਜ ਤੋਂ ਵੀ ਮਹਿੰਗਾ ਮਿਲਦਾ ਹੈ, ਕਈਆਂ ਨੂੰ ਤਾਂ ਮਿਲਦਾ ਹੀ ਨਹੀਂ। ਅੱਜ ਫੇਰ ਉਸੇ ਰੇਤੇ ਦੀ ਬਲੈਕ ਹੋ ਰਹੀ ਹੈ। ਤੇ ਤਿਉਂ ਦਾ ਤਿਉਂ ਜਿਹੜਾ ਪੰਜਾਬ ਦੇ ਲੋਕਾਂ ਦਾ ਮਸਲਾ ਹੈ, ਉਹ ਤਿਉਂ ਦਾ ਤਿਉਂ ਉੱਥੇ ਪਿਆ ਹੈ। ਅੱਜ ਆ ਮੁਹੱਲਾ ਕਲੀਨਿਕ ਖੋਲੇ ਜਾ ਰਹੇ ਹੈ। ਮੈਂ ਪੁੱਛਿਆ ਪੰਜਾਬ ਦੀ ਵਿਧਾਨ ਸਭਾ 'ਚ, ਕਹਿੰਦੇ 600 664 ਮੁਹੱਲਾ ਕਲੀਨਿਕ ਖੋਲੇ ਆ। ਪੱਤਰਕਾਰ ਸਾਥੀਓ, ਮੈਂ ਕਿਹਾ 22 ਮਹੀਨੇ ਹੋ ਗਏ, ਜੇ 664 ਖੋਲੇ ਆ ਤਾਂ 13,500 ਪੰਜਾਬ ਦਾ ਪਿੰਡ ਹੈ, ਫਿਰ ਸਾਰੇ ਮੁਹੱਲਾ ਕਲੀਨਿਕ ਕਦੋਂ ਪੂਰੇ ਕਰੋਗੇ? ਅੱਜ ਕੋਈ ਹਸਪਤਾਲ ਨਹੀਂ ਬਣ ਰਿਹਾ, ਅੱਜ ਕੋਈ ਮੈਡੀਕਲ ਕਾਲਜ ਨਹੀਂ ਬਣ ਰਿਹਾ, ਅੱਜ ਕੋਈ ਸਕੂਲ ਨਹੀਂ ਬਣ ਰਿਹਾ। ਇੱਕ ਸਕੂਲ ਦੱਸ ਦਿਓ ਕਪੂਰਥਲਾ ਤੇ ਫਗਵਾੜੇ 'ਚ ਦੱਸ ਦਿਓ, ਭੁਲੱਥ 'ਚ ਦੱਸ ਦਿਓ ਕਿ ਆਹ ਸਕੂਲ ਹੁਣ ਨਵਾਂ ਬਣਿਆ, ਇਹਦੀ ਇਮਾਰਤ ਜਾ ਕੇ ਵੇਖੋ। ਜੇ ਤੁਹਾਡੇ ਕੋਈ ਸਕੂਲ ਨਵਾਂ ਨਹੀਂ ਬਣਿਆ ਤਾਂ ਫਿਰ ਪੂਰੇ ਪੰਜਾਬ 'ਚ ਨਹੀਂ ਬਣਿਆ। ਹਜੇ ਤੱਕ ਇੱਕ ਵੀ ਨਵਾਂ ਸਕੂਲ ਪੰਜਾਬ ਸਰਕਾਰ ਵੱਲੋਂ ਨਹੀਂ ਬਣਾਇਆ ਗਿਆ। ਆ ਭਗਵੰਤ ਮਾਨ ਜੀ ਰੋਜ਼ਾਨਾ ਕਿੱਸੇ ਸੁਣ ਲਓ, ਕਹਾਣੀਆਂ ਸੁਣ ਲਓ, ਜਾਣ ਬੁੱਝ ਕੇ ਲੋਕਾਂ ਦਾ ਧਿਆਨ ਕਦੇ ਘੋੜਿਆਂ ਦੀਆਂ ਗੱਲਾਂ ਸੁਣਾ ਦਿੰਦੇ ਆ, ਉਹ ਦੂਜਾ ਇੱਕ ਹੈ ਉਹ ਕੋਈ ਹੋਰ ਵੀਡੀਓ ਸੁਣਾ ਦਿੰਦਾ ਹੈ। ਇਸੇ ਕੰਮ ਤੇ ਪੰਜਾਬ ਦੇ ਲੋਕਾਂ ਨੂੰ ਉਲਝਾਇਆ ਪਿਆ ਹੈ। ਅਸਲ ਮੁੱਦਿਆਂ ਦੀ ਆ ਬਿਜਲੀ ਮਹਿੰਗੀ ਹੋ ਗਈ, ਤੁਹਾਨੂੰ ਪਤਾ ਲੱਗਿਆ? ਬਿਜਲੀ ਮੁਫਤ ਤਾਂ ਦੇਤੀ, ਸਾਡੇ ਰਾਜ 'ਚ 200 ਯੂਨਿਟ ਮੁਫਤ ਦਿੰਦੇ ਸੀ, ਹੁਣ 100 ਯੂਨਿਟ ਵਧਾਤਾ, 100 ਯੂਨਿਟ। ਤੇ ਤੁਹਾਨੂੰ ਪਤਾ ਹੈ ਕਿ 40 ਪੈਸੇ ਬਿਜਲੀ ਮਹਿੰਗੀ ਕਰਤੀ। ਆ ਮਗਰਲੇ 4 ਦਿਨ ਪਹਿਲਾਂ ਪੈਟਰੋਲ ਡੀਜ਼ਲ ਤੇ ਵੈਟ ਵਧਾਤਾ। ਅੱਜ ਇਹ ਹਾਲਾਤ ਹੈ ਪੰਜਾਬ ਦੇ। ਪੰਜਾਬ ਦੇ ਸਿਰ ਸਾਡੇ 5 ਸਾਲਾਂ ਦੇ ਰਾਜ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਚਾਹਣਾ, ਅਸੀਂ 70,000 ਕਰੋੜ ਰੁਪਏ ਦਾ ਕਰਜ਼ਾ ਲਿਆ ਸੀ 5 ਸਾਲ ਕਾਂਗਰਸ ਦੇ ਰਾਜ। ਅੱਜ 3 ਲੱਖ ਕਰੋੜ ਰੁਪਏ ਦਾ ਪੰਜਾਬ ਦੇ ਸਿਰ ਕਰਜ਼ਾ ਹੈ। ਠੀਕ ਕਿਹਾ ਡਿੰਪਾ ਜੀ ਨੇ, ਪੰਜਾਬ ਦਾ ਨਵਾਂ ਬੱਚਾ ਜੰਮਿਆ 2 ਲੱਖ ਰੁਪਏ ਦਾ ਕਰਜ਼ਾਈ ਹੈ। ਔਰ ਇੱਕ ਦਿਨ ਜਦੋਂ ਇਹ ਕਰਜ਼ਾ 6-7 ਲੱਖ ਹੋ ਜਾਏਗਾ ਤੇ ਪੰਜਾਬ ਦੀ ਇੱਕ ਸੜਕ ਵੀ ਅਸੀਂ ਨਵੀਂ ਨਹੀਂ ਬਣਾ ਸਕਾਂਗੇ, ਇੱਕ ਸਕੂਲ ਨਹੀਂ ਬਣਾ ਸਕਾਂਗੇ, ਇੱਕ ਨੌਕਰੀ ਨਹੀਂ ਲਾ ਸਕਾਂਗੇ। ਆ ਮਾਂ ਦੇ ਸ਼ੇਰਾਂ ਨੇ ਜਿਹੜੇ ਕਹਿੰਦੇ ਸੀ ਰੇਤੇ ਚੋਂ 30,000 ਕਰੋੜ ਲੈ ਕੇ ਆਵਾਂਗੇ, ਬਜਟ ਚੋਂ 25,000 ਕਰੋੜ ਰੁਪਇਆ ਬਣਾ ਲਾਂਗੇ। ਅੱਜ ਪੰਜਾਬ ਦੇ ਅੰਦਰ 22 ਦੀ ਸਰਕਾਰ ਦੇ ਵਿੱਚ 60,000 ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੀ ਸਰਕਾਰ ਲੈ ਚੁੱਕੀ ਹੈ। ਗੱਲ ਇਹ ਨਹੀਂ ਹੈ, ਆਉਣ ਵਾਲੇ ਸਮੇਂ ਦੀ ਗੱਲ ਹੈ, ਸਾਡੇ ਬੱਚਿਆਂ ਦੇ।